Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਤੇਈ ਅਗਸਤ ਤੇ ਦਿਨ ਸ਼ੁੱਕਰਵਾਰ ਦਾ ਤੇ ਸਾਢੇ ਛੇ ਦਾ ਟਾਈਮ ਹੋ ਚੁੱਕਿਆ, ਛੇ ਵੱਜ ਕੇ ਪੈਂਤੀ ਮਿੰਟ ਹੋ ਚੁੱਕਿਆ, ਪੰਜ ਵੱਜ ਕੇ, ਛੇ ਵੱਜ ਕੇ ਗਏ, ਪੰਜ ਵੱਜ ਕੇ ਹੋ ਚੁੱਕਿਆ। ਤੇ ਰਾਤ ਵੀਡੀਓ ਐਡੀਟਿੰਗ ਕਰਦਾ ਸੀ ਮੈਂ, ਛੋਟੀ ਜਿਹੀ ਵੀਡੀਓ ਸੀ, ਪਤਾ ਨਹੀਂ ਕੀ ਹੋਇਆ ਵੀ ਐਨ ਐਪ ਨੂੰ ਨਾ। ਤੇ ਫਿਰ ਮੈਂ ਦੂਸਰੇ ਮੋਬਾਈਲ 'ਤੇ ਸਾਰੀਆਂ ਵੀਡੀਓ ਅਪਲੋਡ ਕਰਕੇ ਉਹਦੇ 'ਤੇ ਐਡੀਟਿੰਗ ਕੀਤੀ। ਫਿਰ ਉਹਦੇ 'ਤੇ ਵੀ ਨਾ ਥੋੜ੍ਹਾ ਟਾਈਮ ਰੁਕ ਕੇ ਉਹ ਥੋੜ੍ਹੀ ਫਾਸਟ ਐਕਸਪਰਟ ਕਰ ਦਿੰਦਾ, ਫਿਰ ਉਹਨੇ ਪਿੱਛੇ ਚਲਾ ਤੀ। ਫਿਰ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਥੋੜ੍ਹਾ ਨਾ ਬਾਹਲਾ ਸਲੋਅ ਚੱਲਦਾ ਅਤੇ ਬਾਅਦ 'ਚ ਆਉਣੀ ਸੀ। ਤਾਂ ਮੈਂ ਇਹਦੇ ਵਿੱਚ ਵੀ ਐਨ ਐਪ ਵੀ ਇੱਕ ਤਾਂ ਡਿਲੀਟ ਕਰਤਾ, ਉਹ ਕਰਨਾ, ਇਸੇ ਚੱਕਰ 'ਚ ਰਾਤ ਘੱਟੋ ਘੱਟ ਗਿਆਰਾਂ ਸਵਾ ਗਿਆਰਾਂ ਵੱਜ ਗਏ। ਕਿੱਥੇ ਮੈਂ ਨੌ ਵਜੇ ਦਾ ਲੱਗਿਆ ਅਤੇ ਸਵਾ ਗਿਆਰਾਂ ਵਜੇ ਤੱਕ ਮੈਂ ਜਾ ਕੇ ਮਸਾਂ ਕਰ ਕੁਰ ਕੇ ਫਿਰ ਸੁੱਤਾ ਕਿ ਚਲੋ ਹੁਣ ਸੌਣਾ ਵੀ ਹੈ। ਅਤੇ ਬਾਕੀ ਅੱਜ ਕਰਦੇ ਹਾਂ ਫਿਰ ਵੀ ਐਨ ਨੂੰ ਦੁਬਾਰਾ ਡਾਊਨਲੋਡ ਜਾਂ ਉਹਦੇ ਵਿੱਚੋਂ ਹੀ ਲੈ ਲੈਂਦੇ ਹਾਂ ਨਵਾਂ ਅਤੇ ਫਿਰ ਚਲਾਵਾਂਗੇ। ਰਾਤੀ ਮੈਂ ਕਿਹਾ ਅੱਜ ਤਾਂ ਵੀਡੀਓ ਵੀ ਨਹੀਂ ਅਪ ਅਪਲੋਡ ਹੋਣੀ ਜੇ ਵੀਡੀਓ ਐਡੀਟਿੰਗ ਹੀ ਨਾ ਹੋਈ ਤਾਂ। ਅਤੇ ਚਲੋ ਸ਼ੁਕਰ ਆ ਹੋ ਗਈ ਆ ਅਤੇ ਹੁਣ ਕਰਦੇ ਹਾਂ ਵੀ ਐਨ ਨੂੰ ਇਹਦੇ ਵਿੱਚ। ਅਤੇ ਬਾਕੀ ਠੀਕ ਆ, ਦੇਖਦੇ ਹਾਂ, ਚੱਲਦੇ ਹਾਂ ਕੰਮ 'ਤੇ। ਅੱਜ ਫੋਨ ਕਰਦੇ ਹਾਂ ਵੀ ਆਉਂਦਾ ਪਿਆ ਮੈਂ ਵੀ। ਕੱਲ੍ਹ ਤਾਂ ਫਿਰ ਗਿਆ ਨਹੀਂ ਨਾ ਮੈਂ ਫੋਨ ਲਾਇਆ, ਲੇਟ ਬਹੁਤ ਹੋ ਗਏ ਸੀ, ਬਾਰਾਂ ਤਾਂ ਵੱਜ ਗਏ ਸੀ, ਟਾਈਮ ਤਾਂ ਰੈਸਟ ਦਾ ਸੀ, ਤਾਂ ਕਰਕੇ। ਚਲੋ ਠੀਕ ਆ, ਫਿਰ ਕਰਦੇ ਹਾਂ ਵਲੋਗ ਕੰਟੀਨਿਊ, ਦੇਖਦੇ ਰਹੋ ਵਲੋਗ ਨੂੰ। ਅਤੇ ਠੀਕ ਆ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਵਲੋਗ ਦੇ ਵਿੱਚ ਕੀ ਕੁਛ ਵਾਪਰਦਾ। ਬਾਹਰ ਹਾਲੇ ਹਨੇਰਾ ਅਤੇ ਚੱਲਦੇ ਹਾਂ ਫਿਰ, ਚਾਹ ਚੂਹ ਆਪਾਂ ਪੀ ਲਈ ਆ। ਆਹ ਵੇਖੋ ਪਿਆ। ਟਾਈਮ ਹੋ ਗਿਆ ਵਾ ਸਵਾ ਸੱਤ ਦਾ ਤੇ ਜਵਾਕਾਂ ਦੀ ਹੋ ਗਈ ਹੈ ਤਿਆਰੀ। ਇਹਨਾਂ ਨੂੰ ਪਹਿਲਾਂ ਬੱਗੀ ਚੜਾ ਆਈ ਹੈ, ਰੋਟੀਆਂ ਦੋ ਬਸ ਬੈਗ ਆਉਣ ਵਾਲੀਆਂ ਰਹਿ ਗਈਆਂ ਤੇ ਚੜਾ ਕੇ ਆਉਂਦੇ ਇਹਨਾਂ ਨੂੰ। ਤੇ ਚਲੋ ਚੱਕੋ ਬੈਗ। ਇਹ ਖਿਆਲ ਹੀ ਨਹੀਂ ਕਰਦੀਆਂ ਜਿੰਨਾ ਮਰਜ਼ੀ ਕਹੀਏ। ਚਲੋ ਚਲੀਏ, ਆ ਜਾਓ।
ਪਰੀ ਟਿਫਨ ਲੈ ਲੈ।
ਚਲੋ ਜੀ ਆ ਜਾਓ, ਛੱਡ ਕੇ ਆਈਏ ਤੁਹਾਨੂੰ ਸਕੂਲ ਪਹਿਲਾਂ ਤਾਂ। ਆ ਜਾਓ, ਆ ਜਾਓ, ਆ ਜਾਓ ਛੇਤੀ, ਆ ਜਾਓ ਛੇਤੀ, ਉਹਨੇ ਲੰਘ ਜਾਣਾ ਫਿਰ। ਚਲ ਆ ਜਾ। ਚਲੋ ਜੀ, ਮੋੜ ਤਾਂ ਨਹੀਂ ਗਈ। ਇੱਕ ਗੱਲ ਸਿਮਰਨ ਨੇ ਗੱਲ ਕਹੀ, ਉਹ ਵੈਸੇ ਮੈਂ ਅੱਗੇ ਵੀ ਕਰਦਾ ਨਾ, ਉਹ ਵਧੀਆ, ਮਤਲਬ ਜਿਹੜੀ ਚੀਜ਼ ਰਿਕਾਰਡ ਉੱਦਾਂ ਦੀ ਹੋ ਜਾਵੇ ਨਾ, ਹੈ ਨਾ, ਬਾਅਦ 'ਚ ਬੰਦਾ ਵੇਖ ਸਕਦਾ ਹੈ ਨਾ, ਵੀ ਜਿਵੇਂ ਕੋਈ ਯਾਦਾਂ ਰਹਿੰਦੀ। ਜਿਵੇਂ ਕੱਲ੍ਹ ਉੱਧਰੋਂ ਮੁੜੇ ਆਉਂਦੇ ਸੀ ਨਾ, ਉਹਨੇ ਆਪਦੇ ਡੈਡੀ ਦੀ ਵੀਡੀਓ ਵੇਖ ਕੇ ਵਿੱਚ ਵੀ ਡੈਡੀ ਇਹਦਾ ਵੀਡੀਓ ਵਿੱਚ ਕਹਿੰਦੀ ਵੇਖ ਲਾ ਵੀ ਹੈ ਨਾ ਕਦੋਂ ਤੱਕ ਬੰਦੇ ਦੀ ਜ਼ਿੰਦਗੀ ਹੈ, ਅਤੇ ਮਤਲਬ ਬੰਦਾ ਯਾਦਾਂ ਤਾਂ ਰੱਖ ਸਕਦਾ ਵੀ ਇੱਦਾਂ ਦੀਆਂ ਕਰਨੀਆਂ ਚਾਹੀਦੀਆਂ ਹੁੰਦੀਆਂ ਕੈਦ, ਹੈ ਨਾ। ਅਤੇ ਚਲੋ ਇਹ ਵੀ ਗੱਲ ਸਹੀ ਹੈ। ਅਤੇ
ਬੱਗੀ ਦਾ ਇੱਕ ਪਾਸੇ
ਹਜੇ ਆਈ ਨਹੀਂ ਬੱਗੀ, ਬਸ ਠੀਕ ਆ, ਆਪਾਂ ਟਾਈਮ 'ਤੇ ਆ ਗਏ ਹਾਂ, ਚਲੋ ਕੋਈ ਨਹੀਂ।
ਆਹ ਕਿਸੇ ਨੇ ਭੰਨਤੀਆਂ ਕੁਰਸੀਆਂ, ਮੈਂ ਤੁਹਾਨੂੰ ਦਿਖਾਉਣਾ ਇੱਥੇ ਬੈਠਣ ਵਾਲੀਆਂ ਜਿਹੜੀਆਂ ਸਰਕਾਰੀ। ਆਇਓ, ਆ ਗਈ ਨਾ?
ਮੈਂ ਕਿਹਾ ਮੈਨੂੰ।
ਚਲੋ।
ਰੋਜ਼ ਮੈਨੂੰ ਦਿੰਦੀ ਹੈ।
ਆਵੇ ਆ ਆ ਭੰਨਤੀਆਂ ਕਿਸੇ ਨੇ। ਲੈ, ਇਹ ਕਿਹਨੂੰ ਗੁੱਸਾ ਚੜ ਗਿਆ ਇਹਨਾਂ ਤੇ, ਚੰਗੀਆਂ ਭਲੀਆਂ ਤੇ। ਲੈ ਹਾਂ ਵੇ, ਆਹ ਕੀ ਬਣਾਇਆ ਪਿਆ। ਆਹ ਕੰਮ ਤਾਂ ਨਹੀਂ ਵੈਸੇ ਕਰਨਾ ਚਾਹੀਦਾ, ਜਿੰਨੇ ਵੀ ਕੀਤਾ ਮਾੜਾ ਹੀ ਕੀਤਾ। ਹਾਂ, ਐਵੇਂ ਤਾਂ ਲਾਈਟ ਵੀ ਖੜੀ ਆ, ਜੇ ਐਵੇਂ ਭੰਨਣ ਲੱਗ ਗਿਆ ਤਾਂ ਬਸ ਫਿਰ ਕਾਹਦੀ ਸਹੂਲਤ ਲਈ ਦਾ ਫਾਇਦਾ। ਤੇ ਬਾਕੀ ਆਪਣੇ ਕੰਮ ਤੇ ਉਹ ਫੋਨ ਕੀਤਾ ਸੀ ਮੈਂ, ਕਹਿੰਦਾ ਵੀ ਮੌਸਮ ਕਰਕੇ ਪਿਛਲੇ ਦੋ ਤਿੰਨ ਦਿਨਾਂ ਤੋਂ ਸਪਰੇਅ ਬਹੁਤ ਘੱਟ ਹੁੰਦੀ ਰਹੀ ਹੈ, ਦੋ ਦਸ ਦਸ ਟੈਂਕੀਆਂ ਹੀ ਕਰਦੇ ਰਹੇ। ਤੇ ਅੱਜ ਕਹਿੰਦੇ ਹਲੇ ਕੋਈ ਸੁਨੇਹਾ ਆਊਗਾ ਤੇ ਫਿਰ ਤੁਹਾਨੂੰ ਫੋਨ ਦੱਸਾਂਗੇ। ਤਾਂ ਮੈਂ ਕਿਹਾ ਚਲੋ ਠੀਕ ਆ, ਕੋਈ ਨਹੀਂ, ਤੁਸੀਂ ਜਾਓ, ਆ ਗਈ ਤਾਂ ਮੈਂ ਜਾਣਾ। ਵਾਈਡ ਐਂਗਲ ਤੋਂ ਹਟਾਈਏ ਮਾੜਾ ਜਿਹਾ। ਚੱਕੋ, ਗਈਆਂ। ਚਲੋ ਜੀ, ਗਈ ਬੱਗੀ ਸਕੂਲ ਨੂੰ ਤੇ ਆਪਾਂ ਵੀ ਦੇਖੀਏ ਹੁਣ ਕੀ ਕਰਨਾ, ਕੀ ਕਰ ਨਹੀਂ ਕਰਨਾ। ਲੈ ਵੀ ਫਿਰ ਵਰਦੀ ਚੇਂਜ ਕਰਤੀ, ਕਿਉਂਕਿ ਉਦੋਂ ਕੰਮ ਤੇ ਜਾਣ ਲੱਗੇ ਸੀ ਪਹਿਲਾਂ ਤੇ ਫੋਨ ਲਾਇਆ, ਕਹਿੰਦਾ ਵੀ ਬਾਅਦ ਚ ਦੱਸਾਂਗੇ। ਤੇ ਉਦੋਂ ਮੈਂ ਕੰਮ ਵਾਲਾ ਕੰਮ ਵਾਲੇ ਕੱਪੜੇ ਪਾ ਕੇ ਬੈਠਾ ਸੀ, ਹੁਣ ਨਹਾ ਕੇ ਤੇ ਫਿਰ ਚੇਂਜ ਕਰ ਲਿਆ। ਤੇ ਇੱਧਰ ਹੁਣ ਕਾਪੀ ਖੋਲ੍ਹਣ ਲੱਗਿਆ, ਜਿਹੜਾ ਮਹੀਨੇ ਦਾ ਸਾਰਾ ਖਰਚਾ ਖੁਰਚਾ ਹੋਣਾ, ਦੋ ਤਿੰਨਾਂ ਦਿਨਾਂ ਤੋਂ ਲਿਖਿਆ ਨਹੀਂ, ਚਾਰਾਂ ਦਿਨਾਂ ਤੋਂ ਜਦੋਂ ਦੇ ਉੱਧਰ ਗਏ ਆ, ਉਹ ਲਿਖ ਲਈਏ ਵੀ ਕਿੰਨਾ ਕੁ ਹੋਇਆ। ਵੀ ਮਤਲਬ ਸਾਰਾ ਖਰਚਾ ਖੁਰਚਾ ਵੀ ਲਿਖਣਾ ਹੁੰਦਾ ਵੀ ਕਿੰਨਾ ਮਹੀਨੇ ਵਿੱਚ ਕੀਤਾ, ਸ਼ੁਰੂਆਤ ਕੀਤੀ ਆ ਉਹ ਵੀ ਇਹ ਕੰਮ ਦੀ ਵੀ। ਤੇ ਉਹ ਦੇਖਦੇ ਹਾਂ ਵੀ ਕੀ ਕੁਛ ਜੋ ਜਿੰਨਾ ਖਰਚਾ ਕੀਤਾ, ਜਿੰਨਾ ਕਮਾਇਆ, ਉਹ ਸਾਰਾ ਲਿਖਣਾ, ਫਿਰ ਪਤਾ ਲੱਗੂਗਾ ਵੀ ਆਪਾਂ ਨੂੰ ਕਿੰਨੀ ਕੁ ਬੱਚਤ ਹੁੰਦੀ ਹੈ ਅਤੇ ਕਿੰਨਾ ਆਪਣਾ ਖਰਚਾ ਹੋ ਜਾਂਦਾ ਹੈ ਨਾ। ਇਹ ਵੀ ਚੀਜ਼ ਵੇਖ ਕੇ ਅਤੇ ਇਹ ਵੀ ਚੀਜ਼ 'ਤੇ ਗੌਰ ਕਰਨੀ ਪੈਣੀ ਹੈ ਨਾ ਖਰਚਿਆਂ ਨੂੰ ਕੰਟਰੋਲ ਕਰਨ ਵਾਸਤੇ। ਅਤੇ ਜੇ ਖਰਚੇ ਪੂਰੇ ਪੂਰੇ ਆਪਣੇ ਸਹੀ ਆ ਹੈ ਨਾ, ਫਿਰ ਆਪਣੀ ਇਨਕਮ ਕਿੰਨੀ ਕੁ ਵੱਧਦੀ ਆ ਆਪਣੇ ਖਰਚਿਆਂ ਤੋਂ, ਵੀ ਆਪਾਂ ਨੂੰ ਕੀ ਕੁਛ ਬਚਦਾ, ਉਹ ਵੀ ਪਤਾ ਕਰਨਾ ਪੈਣਾ। ਇਸ ਕਰਕੇ ਸਾਰਾ ਏ ਟੂ ਜ਼ੈਡ ਜਿੰਨੇ ਵੀ ਖਰਚੇ, ਇੱਕ ਇੱਕ ਰੁਪਈਆ ਦਾ ਸਾਰਾ ਲਿਖ ਕੇ ਫਿਰ ਪਤਾ ਲੱਗੂਗਾ ਵੀ ਕੀ ਕੁਛ ਬਚਦਾ, ਕੀ ਕੀ ਬਚਿਆ ਅਤੇ ਖਰਚਾ ਹੋਇਆ ਜਿੰਨਾ ਵੀ, ਠੀਕ ਹੈ।
ਲਿਖ ਲਈਏ ਸਾਰਾ ਇਹਦੇ ਤੇ ਹੁਣ। ਇਹ ਵੀ ਜਵਾਕ ਆ ਗਏ ਸਕੂਲੋਂ, ਖਾਣਾ ਪੀਣਾ ਹੋ ਰਿਹਾ ਹੈ, ਫਿਰ ਬਣਾਉਂਦੇ ਆ ਚਾਹ ਚੂਹ ਤੇ ਫਿਰ ਚਾਹ ਦਿੰਦੇ ਆ ਇਹਨਾਂ ਨੂੰ।
ਪਾਪਾ, ਹੁਣੇ ਹੀ ਬਣਾ ਲਓ, ਮੈਨੂੰ ਤਾਂ ਚਾਹ ਪੀਣੀ ਮੈਂ ਤਾਂ।
ਚਾਹ ਪੀਣੀ ਆ? ਕੋਈ ਨਹੀਂ, ਬਣਾਉਂਦੇ ਆ, ਪਹਿਲਾਂ ਰੋਟੀ ਖਾ, ਤੂੰ ਨਹਾ ਲੈ ਜਾ ਕੇ, ਠੀਕ ਹੈ। ਲੈ ਵੀ ਸ਼ਾਮ ਦੇ ਪੰਜ ਵੱਜ ਕੇ ਪੰਜਾਹ ਮਿੰਟ ਹੋ ਗਏ ਆ ਤੇ ਇੱਕ ਨਾ ਥੋੜ੍ਹੀ ਜਿਹੀ ਨਾ ਬੁਰੀ ਖਬਰ ਤੁਹਾਨੂੰ ਦੱਸਣ ਲੱਗਿਆ, ਮੇਰੇ ਵਾਸਤੇ ਆ ਬੁਰੀ ਖਬਰ। ਤੇ ਉਹ ਇਹ ਆ, ਉਹ ਚੱਲ ਮੈਂ ਦੱਸਦਾ ਉੱਥੇ ਬਾਅਦ ਪਹੁੰਚ ਕੇ। ਖੇਤ ਚੱਲਿਆ ਮੈਂ, ਦੇਖ ਕੇ ਆਈਏ ਝੋਨੇ ਦੀ ਥੋੜ੍ਹੀ ਜਿਹੀ ਨਾ ਕਹਿੰਦੇ ਵੀ ਹਾਲਤ ਜਿਹੜੀ ਮਾੜੀ ਆ, ਲੇਟ ਲਾਉਣ ਦਾ ਨਾ ਚੱਕਰ ਜਿਹੜਾ ਉਹ ਪੈ ਗਿਆ ਥੋੜ੍ਹਾ ਜਿਹਾ, ਮਤਲਬ ਕੰਮ ਹੋ ਗਿਆ ਥੋੜ੍ਹਾ ਜਿਹਾ ਉਲਟ ਹੋ ਗਿਆ, ਝੋਨਾ ਸੁੱਕਣ ਲੱਗ ਗਿਆ। ਤੇ ਮੈਂ ਕਿਹਾ ਚੱਲ ਦੇਖ ਕੇ ਆਉਂਦੇ ਹਾਂ ਵੀ ਕੀ ਯੂਰੀਆ ਵੀ ਸਿੱਟਦੀਆਂ ਨੇ ਬੱਬੂ ਨੇ, ਤੇ ਦੂਜਾ ਆ ਕੱਖ ਵਾਲੀ ਵੀ ਸਪਰੇਅ ਤਾਂ ਮਾਰਤੀ ਸੀ ਉਹਨੇ। ਤੇ ਮੈਂ ਕਿਹਾ ਚੱਲ ਮੈਂ ਦੇਖ ਕੇ ਆਉਣਾ ਵੀ ਕਿਵੇਂ ਕੀ ਬਣਿਆ ਪਿਆ, ਵੇਖ ਨਾਲੇ ਦੇਖਦੇ ਹਾਂ, ਨਾਲੇ ਗੱਲਾਂ ਬਾਤਾਂ ਕਰਦੇ ਹਾਂ, ਸ਼ਾਮ ਦੀ ਵੀਡੀਓ ਨਾਲੇ ਆਪਣੀ ਹੋ ਜਾਊਗੀ ਪੂਰੀ। ਤੇ ਦਿਨ ਨੂੰ ਤਾਂ ਚੱਲ ਕੋਈ ਕੰਮ ਨਹੀਂ ਸੀ, ਸਾਰਾ ਦਿਨ ਫਿਰ ਰੈਸਟ ਕਰੀਦੀ ਆ, ਹੋਰ ਕੋਈ ਕੰਮ ਨਹੀਂ ਹੁੰਦਾ ਫਿਰ, ਠੀਕ ਹੈ, ਤਾਂ ਕਰਕੇ ਵੀਡੀਓ ਵੀ ਨਹੀਂ ਬਣਦੀ। ਤੇ ਚਲੋ ਕੋਈ ਨਹੀਂ, ਵੀਡੀਓ ਤਾਂ ਇੱਦਾਂ ਹੀ ਕੱਢਿਆ ਕੱਢਣੀ ਪਿਆ ਕਰਨੀ, ਕਈ ਵਾਰ ਅੰਦਰ ਬੈਠ ਕੇ ਵੀ ਕੱਢਣੀ ਪਿਆ ਕਰਨੀ, ਤੇ ਕਈ ਵਾਰ ਇੱਦਾਂ ਖੇਤਾਂ 'ਚ ਜਿਵੇਂ ਹੁਣ ਸਪਰੇਅ ਕਰਨ ਲੱਗ ਗਏ, ਫਿਰ ਤਾਂ ਦਿਨ ਨੂੰ ਟਾਈਮ ਨਹੀਂ ਲੱਗਦਾ ਉਹਦਾ। ਤੇ ਬਾਕੀ ਇੱਥੇ ਆ ਗਿਆ ਜਿੱਥੇ ਛੱਲੀਆਂ ਇੱਕ ਦਿਨ ਕੱਢੀਆਂ ਸੀ, ਮੱਕੀ ਕੱਢੀ ਸੀ, ਉੱਥੇ ਆਵੇ ਪੱਠੇ ਬੀਜਤੇ ਆ ਬੱਬੂ ਨੇ, ਆਵੇ ਪੱਠੇ ਬੀਜੇ ਗਏ ਆ, ਇੱਧਰਲੇ ਪੱਠੇ ਰਹਿ ਗਏ ਵਧੀਆ। ਉਹ ਜਿਹੜਾ ਪਿਆ ਵਾ ਕੱਖ ਉਹ ਥੱਲੇ ਉਹ ਖਰਾਬ ਹੀ ਹੋ ਜਾਣਾ, ਵੈਸੇ ਤਾਂ ਗੋਹਾ ਹੀ ਬਣ ਜਾਣਾ ਉਹਨੇ ਤਾਂ। ਤੇ ਆਹ ਪਨੀਰੀ ਬਚ ਗਈ ਇੱਥੇ, ਇੰਨੀ ਕਾਫੀ ਗੁੱਟੀਆਂ ਬਚ ਗਈਆਂ। ਆਹ ਜਿਹੜੀਆਂ ਲੀਹਾਂ ਬਣੀਆਂ ਸੀ ਇੱਧਰੋਂ ਇੰਨਾ ਪੱਟ ਕੇ ਇੱਧਰੋਂ ਹੀ ਲਾਤਾ ਸੀ ਐਂ ਨੂੰ ਨਾਲ ਨਾਲ ਉਸ ਦਿਨ, ਕੋਈ ਬੱਬੂ ਨੇ ਲਾਤਾ, ਕੋਈ ਉਹ ਆਪ ਲਾ ਕੇ ਚਲੇ ਗਏ ਸੀ। ਤੇ ਨਾਲੇ ਇੱਧਰ ਪਾਣੀ ਪੂਣੀ ਦੇਖਦੇ ਹਾਂ ਝੋਨੇ ਦੀ, ਦੇਖਦੇ ਹਾਂ ਕੀ ਪੋਜੀਸ਼ਨ ਹੈ, ਕਿੱਥੋਂ ਕੁ ਤੱਕ ਕਿਵੇਂ ਪਹੁੰਚਿਆ, ਵੀ ਹਰਾ ਹੁੰਦਾ ਵੀ ਕਿ ਨਹੀਂ। ਮੈਨੂੰ ਤਾਂ ਸ਼ੱਕ ਡ- ਡੱਕੇ 'ਚ ਖੜੇ ਹੋ ਜਾਣਗੇ ਜੇ ਲੇਟ ਵਾਲਾ ਬਾਹਲਾ ਇਹਨੂੰ ਚੱਕਰ ਪੈਂਦਾ ਹੈ ਨਾ ਵੀ ਲੇਟ ਆ, ਫਿਰ ਤਾਂ ਇਹ ਡੱਕੇ 'ਚ ਇਕੱਲੇ ਖੜੇ ਰਹਿ ਜਾਣੇ ਆ, ਹੋਰ ਕੁਛ ਨਹੀਂ ਬਣਨਾ ਇਹਦਾ। ਹੂੰ। ਆ ਗਿਆ ਮੈਂ ਨੇੜੇ। ਆਹ ਝੋਨੇ ਦੀ ਸਪਰੇਅ ਵੀ ਕਰਨੀ ਹੈ ਇੱਥੇ ਵੀ, ਇਹਨੂੰ ਕਰਨੀ ਘੱਟੋ ਘੱਟ ਸੱਤ ਅੱਠ ਕਿੱਲੇ ਥਾਂ ਆ। ਹੁਣੇ ਹੀ ਕਹਿ ਕੇ ਗਿਆ ਫੁੱਫੜ, ਕਹਿੰਦਾ ਅੱਠ ਕੁ ਕਿੱਲੇ ਥਾਂ ਜੀ ਕੱਢ ਦਿਓ ਤਾਂ। ਮੈਂ ਕਿਹਾ ਚੱਲ ਚਾਰ ਜਣੇ ਹੈਗੇ ਆ, ਵੇਖ ਲੈਣਾ ਪੁੱਛ ਕੇ ਇੱਧਰ ਨੂੰ ਆ ਕੇ ਤੇ ਕੱਢ ਦਿਆਂ, ਕਿਉਂਕਿ ਏਰੀਆ ਉਹ ਵੀ ਕਹਿੰਦੇ ਸੀ ਇੱਧਰ ਦੇਖ ਲਿਓ, ਮਾੜਾ ਮੋਟਾ ਲੱਭ ਲਿਓ, ਮਿਲ ਗਿਆ ਤਾਂ।
ਲੈ ਵੀ ਨਹੀਂ, ਝੋਨਾ ਵੈਸੇ ਅਜੇ ਤਾਂ ਖੜਾ ਤਾਂ ਸਹੀ ਹੈ, ਜਿਹੜੇ ਹਿਸਾਬ ਨਾਲ ਬੱਬੂ ਕਹਿੰਦਾ ਸੀ। ਆਹ ਇੱਥੋਂ ਆ ਮਾੜਾ ਮੋਟਾ ਵਿਰਲਾ ਜਿਹਾ ਲੱਗਦਾ ਆਹ। ਤੇ ਬਾਕੀ ਦੇਖ ਸਕਦੇ ਆ, ਆਹ ਝੋਨੇ ਦੇ ਬਰਾਬਰ ਤੇ ਆਹ ਵੇਖ ਸਕਦੇ ਆ ਕਿਵੇਂ, ਕੀ ਪਤਾ ਕੀ ਬਣਨਾ ਇਹਦਾ, ਰਹਿ ਵੀ ਥੋੜਾ ਟਾਈਮ ਗਿਆ ਹਨਾ। ਤੇ ਪਹਿਲਾਂ ਆਪਾਂ ਗੱਲ ਕਰ ਲਈ ਜਿਹੜੀ ਬੁਰੀ ਖਬਰ ਮੇਰੇ ਵਾਸਤੇ ਆਈ ਜਾਂਦੀ ਹੈ ਵੀ ਆਹ ਜਿਹੜਾ ਨਾ ਆਹ ਮੋਬਾਇਲ ਮੈਂ ਤੁਹਾਨੂੰ ਦਿਖਾਉਣਾ। ਆਹ ਤਾਂ ਚੱਲ ਪਹਿਲਾਂ ਵਾਲਾ ਕਰਦਾ, ਇਹਦੇ ਤੋਂ ਮੈਂ ਵੀਡੀਓ ਹੁਣ ਬਣਾਉਣਾ ਤੇ ਤੁਹਾਨੂੰ ਮੈਂ ਆਪਣੇ ਮੋਬਾਇਲ ਦੀ ਇਹਦੀ ਹਾਲਤ ਦਿਖਾਉਣਾ ਜਿਹਦੇ ਤੋਂ ਮੈਂ ਵੀਡੀਓ ਬਣਾ ਰਿਹਾ, ਜਿਹੜਾ ਮੇਰੇ ਕੋਲ ਚੱਲਦਾ ਵਾ, ਤੇ ਮਾੜੀ ਹਾਲਤ ਆ। ਚੱਲ ਮੈਂ ਉਹਦੇ ਤੇ ਹੁਣ ਵੀਡੀਓ ਸ਼ੂਟ ਕਰਦਾ। ਲੈ ਵੀ ਇੱਥੇ ਬੈਠੀਏ। ਇਹ ਮੋਬਾਇਲ ਦਾ ਇਹ ਚੱਕਰ ਆ, ਦੇਖੋ ਆ ਨਾ, ਇਹਦੀ ਇਹਦੀ ਸਕਰੀਨ ਘੱਟੋ ਘੱਟ ਦੋ ਵਾਰੀ ਪੈ ਚੁੱਕੀ ਹੈ। ਇਹ ਜਦੋਂ ਮੇਰੇ ਕੋਲ ਆਇਆ ਸੀ ਉਦੋਂ ਵਧੀਆ ਸੀ, ਤੇ ਮੈਂ ਚੈਨਲ ਸਟਾਰਟ ਪਹਿਲਾਂ ਕੀਤਾ ਸੀ ਜਿਹੜਾ ਗਰੋ ਕਰ ਗਿਆ ਸੀ, ਉਦੋਂ ਵੀ ਵਧੀਆ ਚੱਲੀ ਗਿਆ। ਉਦੋਂ ਬਾਅਦ ਨਾ ਇਹਦੀ ਸਕਰੀਨ ਖਰਾਬ ਹੋ ਗਈ ਸੀ, ਡਿੱਗ ਪਿਆ ਸੀ ਮੇਰੇ ਕੋਲ, ਫਿਰ ਸਕਰੀਨ ਪਈ, ਫਿਰ ਉਸ ਤੋਂ ਦੂਜੀ ਵਾਰ ਫਿਰ ਡਿੱਗ ਪਿਆ ਮੇਰੇ ਕੋਲ, ਫਿਰ ਪਈ ਟੱਚ ਇਹਦੀ। ਫਿਰ ਹੁਣ ਕੱਲ੍ਹ ਪਰਸੋਂ ਨਾ ਉੱਥੇ ਜਦੋਂ ਸਹੁਰਿਆਂ 'ਤੇ ਸੀ ਤੇ ਆਹ ਜਿਹੜੀ ਚੀਜ਼ ਨਾ ਖੁੱਲ੍ਹ ਕੇ ਤੇ ਬਾਹਰ ਨੂੰ ਆਉਂਦੀ ਸੀ, ਤੇ ਆਹ ਹੁਣ ਮੈਂ ਰਬੜ ਲਾ ਕੇ ਤੇ ਕਵਰ ਦੇ ਵਿੱਚ ਲਾਇਆ ਆ, ਤੇ ਚੱਲ ਜਿੰਨਾ ਟਾਈਮ ਚੱਲ ਗਿਆ ਵਧੀਆ ਯਾਰ, ਆਪਣਾ ਤਾਂ ਸਾਰਾ ਕੰਮ ਹੀ ਖਰਾਬ ਹੋ ਜਾਣਾ ਕਿਉਂਕਿ ਫੋਨ ਤਾਂ ਛੇਤੀ ਲਿਆ ਨਹੀਂ ਜਾਣਾ। ਕਿਵੇਂ ਨਾ ਕਿਵੇਂ ਮੈਂ ਨਾ ਐਡਜਸਟ ਕਰਕੇ, ਕਿੰਨੀ ਮਿਹਨਤ ਮੁਹਨਤ ਕਰਕੇ ਨਾ ਇਹਦੇ 'ਤੇ YouTube ਦਾ ਆਪਾਂ ਕੰਮ ਕਰ ਰਹੇ ਹਾਂ, ਤੇ ਮਤਲਬ ਨਾ ਬੜਾ ਬੜਾ ਐਫਰਟ ਲੱਗਦਾ ਪਿਆ ਵਾ ਵੀ ਕਿਵੇਂ ਨਾ ਕਿਵੇਂ ਆਪਾਂ ਗਰੋ ਕਰ ਜਾਈਏ ਹੈ ਨਾ। ਵੀ ਮੋਬਾਇਲ ਲੈਣ ਵਿੱਚ ਬੜੀ ਦਿੱਕਤ ਹੋ ਜਾਣੀ ਆ ਜੇਕਰ ਖਰਾਬ ਹੋ ਗਿਆ। ਮੈਂ ਕਹਿੰਦਾ ਚੱਲ ਜਿੰਨਾ ਟਾਈਮ ਚੱਲ ਗਿਆ, ਸਾਲ ਹੋਰ ਚੱਲ ਗਿਆ, ਡੇਢ ਚੱਲ ਗਿਆ, ਵੀ ਡਿੱਗਣੋਂ ਬਚ ਕੇ ਨਾ ਤੇ ਚੱਲੀ ਜਾਵੇ। ਫਿਰ ਵੀ ਦੋ ਤਿੰਨ ਵਾਰ ਵਿੱਚੋਂ ਡਿੱਗ ਪਿਆ, ਜਿਹੜੇ ਗੱਲੋਂ ਨਾ ਆਹ ਜਿਹੜੀ ਸਕਰੀਨ ਇਹਦੀ ਬਾਹਰ ਨਿਕਲਣ ਲੱਗ ਗਈ ਖੁੱਲ੍ਹ ਕੇ। ਉੱਦਾਂ ਇਹਨੂੰ ਟੱਚ ਟੁੱਚ ਨੂੰ ਕੁਛ ਨਹੀਂ ਹੋਇਆ, ਵਧੀਆ ਚੱਲੀ ਜਾਂਦਾ। ਤੇ ਤਾਂ ਕਰਕੇ ਇਹ ਸੀਗੀ ਬੁਰੀ ਖਬਰ ਜੀ, ਕਿਤੇ ਇਹਨੂੰ ਕੁਛ ਹੋ ਗਿਆ ਨਾ, ਮੇਰਾ ਸਾਰਾ ਹੀ ਇਹਦਾ ਵਿੱਚੋਂ ਕੰਮ ਜਿਹੜਾ ਖਰਾਬ ਹੋ ਜਾਣਾ। ਚੱਲ ਹੁਣ ਇਹ ਹੁਣ ਜਿਹੜੇ ਮੋਬਾਇਲ 'ਤੇ ਹੋਈ ਜਾਂਦੀ ਰਿਕਾਰਡ, ਇਹ ਹੈਗਾ F ਉੱਨੀ ਓਪੋ ਦਾ, ਇਹਨੂੰ ਵੀ ਤਿੰਨ ਸਾਲ ਹੋ ਗਏ। ਇਹ ਮਤਲਬ ਬਹੁਤ ਵਧੀਆ, ਇਹ ਘਰੇ ਚੱਲਦਾ ਵਾ, ਵਧੀਆ ਚੱਲੀ ਜਾਂਦਾ। ਇਹਦੇ 'ਤੇ ਮੈਂ ਵੀਡੀਓ ਤਾਂ ਨਹੀਂ ਬਣਾਉਂਦਾ ਕਿਉਂਕਿ ਫਿਰ ਇਹਦੇ ਤੋਂ ਜੇ ਇਹਦੇ ਤੋਂ ਲੱਗ ਪਾਵਾਂ, ਇਹਦੇ 'ਚ ਲੌਗਇਨ ਕਰ ਲਿਆ ਚੈਨਲ, ਫਿਰ ਇਹ ਫੋਨ ਵੀ ਮੈਨੂੰ ਨਾਲ ਰੱਖਣਾ ਪਿਆ ਕਰੂਗਾ, ਫਿਰ ਆ ਵੀ ਫਿਰ ਹੁਣ ਉਹ ਘਰੇ ਹੀ ਰਹਿਣ ਦਿੰਦੇ ਹਾਂ ਜਿੰਨਾ ਟਾਈਮ ਆ ਚੱਲਦਾ ਇਹੀ। ਅਤੇ ਜੇ ਕਿਤੇ ਐਵੇਂ ਗੱਲ ਹੋ ਗਈ ਨਾ, ਫਿਰ ਵਲੋਗਿੰਗ ਵਲੋਗਿੰਗ ਕਰਦੇ ਹਾਂ ਕੰਮ 'ਤੇ, ਉਦੋਂ ਤਾਂ ਨਹੀਂ ਵੀਡੀਓ ਬਣਿਆ ਕਰਨੀ, ਪਰ ਜਦੋਂ ਘਰੇ ਆ ਗਿਆ ਉਦੋਂ ਇਹਦੇ 'ਤੇ ਆਪਾਂ ਨੂੰ ਆਪਾਂ ਇਹਦੇ ਤੋਂ ਵੀਡੀਓ ਬਣਾ ਸਕਦੇ ਹਾਂ ਮਤਲਬ। ਅਤੇ ਬਾਕੀ ਚਲੋ ਪਰਮਾਤਮਾ ਵਾਹਿਗੁਰੂ ਵਧੀਆ ਚਲਾਈ ਜਾਵੇ ਹਾਲੇ ਜਿੰਨਾ ਟਾਈਮ ਚੱਲਦਾ, ਜਿੰਨਾ ਟਾਈਮ ਆਪੇ ਆਪਣੇ ਆਪ ਬੁੱਢਾ ਹੋ ਕੇ ਨਹੀਂ ਮਰਦਾ ਉਨਾ ਚਿਰ ਚੱਲੀ ਜਾਵੇ ਹੈ ਨਾ। ਅਤੇ ਨਹੀਂ ਤਾਂ ਬੜਾ ਅੱਗੇ ਮੇਰੇ ਕੋਲ ਘੱਟੋ ਘੱਟ ਦੋ ਤਿੰਨ ਦੋ ਮਹੀਨੇ ਉਦੋਂ ਖਰਾਬ ਰਿਹਾ, ਅਤੇ ਛੋਟਾ ਫੋਨ ਮੈਂ ਚਲਾਇਆ ਬਟਨਾਂ ਵਾਲਾ, ਅਤੇ ਫਿਰ ਇਹਨੂੰ ਫਿਰ ਬਣਵਾ ਕੇ ਚਲਾਇਆ। ਅਤੇ ਬਾਕੀ ਕੋਈ ਨਹੀਂ, ਚਲਾਈ ਜਾਂਦੇ ਹਾਂ, ਜਿੰਨਾ ਆਪਣੇ ਕੋਲ ਜ਼ੋਰ ਲੱਗਦਾ ਆਪਾਂ ਲਾ ਕੇ ਕਰੀ ਜਾਂਦੇ ਹਾਂ, ਠੀਕ ਹੈ, ਇਹਦੇ 'ਤੇ ਕੰਮ। ਅਤੇ iPhone ਹੁਣ ਕਈਆਂ ਕੋਲ ਤਾਂ iPhone ਹੁੰਦੇ ਆ ਹੈ ਨਾ, ਜੇ ਕਿਤੇ iPhone ਆਪਾਂ ਲੈ ਲਈਏ ਨਾ ਤਾਂ ਕਿੰਨੀ ਵਧੀਆ ਗੱਲ ਹੋਊਗੀ, ਪਰ ਆਪਾਂ iPhone ਲੈ ਨਹੀਂ ਸਕਦੇ, ਇੰਨਾ ਆਪਾਂ ਖਰਚਾ ਕਰ ਨਹੀਂ ਸਕਦੇ। ਮੋਬਾਇਲ ਲਿਆਓ ਲਾਵਾਂਗੇ ਮਸਾਂ ਦਸ ਬਾਰਾਂ ਹਜ਼ਾਰ ਰੁਪਈਆ, ਉਹ ਵੀ ਕਿਸ਼ਤਾਂ 'ਤੇ ਲੈਣਾ ਪੈਣਾ, ਇਹ ਤਾਂ ਹੈ ਨਹੀਂ ਵੀ ਆਪਾਂ ਸਿੱਧਾ ਵੀ ਲੈ ਆਵਾਂਗੇ। ਅਤੇ iPhone ਵਾਲੀਆਂ ਤਾਂ ਗੱਲਾਂ ਪਤਾ ਨਹੀਂ ਕਿੱਥੇ ਆ, ਜੇ ਪਰੇ ਆ, ਆਪਣੀ ਸੋਚ ਤੋਂ ਵੀ ਪਰੇ ਆ। ਚਲੋ ਆਪਣਾ ਇੱਕ ਗੱਲ ਹੋਰ ਵੀ, ਇਹਦੀ ਕੁਆਲਿਟੀ ਵੀ ਤੁਹਾਨੂੰ ਪਤਾ ਆਹ ਆਹ ਜਿਹੜਾ ਮੋਬਾਇਲ 'ਤੇ ਵੀਡੀਓ ਬਣ ਰਹੀ ਹੈ, ਇਹਦੀ ਕੁਆਲਿਟੀ ਥੋੜ੍ਹੀ ਤੁਹਾਨੂੰ ਅਲੱਗ ਦਿਸੂਗੀ, ਵਧੀਆ 'ਚ ਆਊਗੀ। ਅਤੇ ਜਿਹੜਾ ਇਹ ਆ, ਇਹਦੀ ਥੋੜ੍ਹੀ ਜਿਹੀ ਲੋ ਹੋਰ ਵੀ ਆ, ਠੀਕ ਆ। ਅਤੇ ਇਹੀ ਚੱਕਰ ਆ ਵੀ ਲੋ ਕੁਆਲਿਟੀ 'ਚ ਹੀ ਕੰਮ ਚੱਲੀ ਜਾਂਦਾ ਕਿਵੇਂ ਨਾ ਕਿਵੇਂ। ਚਲੋ ਕਿਸੇ ਕਿਸੇ ਵੀਡੀਓ 'ਤੇ ਚੰਗੇ ਵਿਊ ਆਈ ਜਾਂਦੇ ਆ, ਅਤੇ ਚਲੋ ਸਬਸਕ੍ਰਾਈਬਰ ਵੀ ਹੌਲੀ ਹੌਲੀ ਚੱਲ ਹੁਣ ਵਧਣ ਲੱਗ ਗਏ ਆ, ਜਿਵੇਂ ਡੇਲੀ ਦਾ ਕਿਤੇ ਦੋ ਤਿੰਨ ਆਈ ਜਾਂਦੇ ਆ, ਦੋ ਤਿੰਨ ਆਈ ਜਾਂਦੇ ਆ, ਹੈ ਨਾ, ਇੰਨਾ ਹੀ ਬਹੁਤ ਆ। ਜਿਹੜੇ ਹਿਸਾਬ ਨਾਲ ਆਪਾਂ ਚੱਲ ਆਪਣੇ ਕੋਲ ਜਿੱਦਾਂ ਦਾ ਮੋਬਾਇਲ ਮੋਬਾਇਲ ਕੁਆਲਿਟੀ ਹੈ ਨਾ, ਜਿੰਨੀ ਕੁਆਲਿਟੀ ਵਧੀਆ ਹੋਊਗੀ ਉਨਾ ਉਨਾ ਹੋਰ ਵੀ ਵਧੀਆ ਵੀਡੀਓ ਦਾ ਇੰਪ੍ਰੈਸ਼ਨ ਵੱਧਦਾ ਵਾ, ਇਹ ਵੀ ਗੱਲਾਂ ਹੁੰਦੀਆਂ ਵਾ। ਅਤੇ ਬਾਕੀ ਇੱਕ ਚਲੋ ਦੇਖਦੇ ਹਾਂ ਕੀ ਬਣਦਾ। ਅਮਰੂਦ ਲੱਭ ਕੇ ਖਾ ਲਵਾਂ, ਫਿਰ ਬਾਕੀ ਦੀਆਂ ਗੱਲਾਂ ਕਰਦੇ ਹਾਂ। ਲਓ ਵੀ ਆ ਹੁਣੇ ਹੁਣੇ ਫੋਨ ਆ ਗਿਆ ਸਪਰੇਅ ਦਾ ਵੀ, ਸਵੇਰੇ ਜਾਣਾ ਵਾ, ਕਹਿੰਦਾ ਵੀ ਖਣੀ ਚੌਵੀ ਕਿੱਲੇ ਉਹ ਕੱਢਣੇ ਆ ਅਤੇ ਦੋ ਤਿੰਨ ਦਿਨ ਲਗਾਤਾਰ ਕੰਮ ਆ, ਘੱਟੋ ਘੱਟ ਅੱਸੀ ਕਿੱਲਿਆਂ ਦਾ ਕੰਮ ਆ ਗਿਆ ਵਾ ਅੱਗੇ, ਅਤੇ ਤਿੰਨ ਦਿਨ ਲੱਗ ਹੀ ਜਾਣੇ ਆ। ਅਤੇ ਅਸੀਂ ਹੁਣ ਅੱਠਾਂ ਕਿੱਲਿਆਂ ਵਾਲਾ ਇਹ ਫਿਰ ਛੱਡਣਾ ਪੈਣਾ, ਜਿਹੜਾ ਇੱਥੋਂ ਘਾਹ ਘੂਹ ਕੱਢਿਆ ਸੀ ਇੱਧਰ ਲਾ ਹਾ ਹਾ ਵਾਲਾ, ਇਹ ਛੱਡਣਾ ਪੈਣਾ ਵਾ, ਅਤੇ ਉਹ ਹੁਣ ਕੱਢਣਾ ਪੈਣਾ ਵਾ। ਪਹਿਲਾਂ ਪੁੱਛ ਲੈਂਦੇ ਹਾਂ, ਜੇ ਤਾਂ ਉਹ ਕੋਈ ਕਹਿੰਦੇ ਸੀ ਵੀ ਇੱਕ ਜਣਾ ਬੰਦਾ ਇਹਨਾਂ ਦਾ ਹੈਗਾ, ਜੇ ਕਰ ਦੇਵੇ ਤਾਂ ਉਹ ਕੱਢ ਦੂਗਾ ਆਪੇ, ਅਤੇ ਨਹੀਂ ਤਾਂ ਤਿੰਨ ਦਿਨ ਲੱਗਣਗੇ, ਤਿੰਨਾਂ ਦਿਨਾਂ ਤੋਂ ਬਾਅਦ ਵਾਰੀ ਆਊਗੀ। ਅਤੇ ਤਿੰਨ ਦਿਨ ਤਾਂ ਇਹਨੂੰ ਉਡੀਕਣ ਦੀ ਲੋੜ ਨਹੀਂ, ਪੱਤਾ ਲਵੇਟ ਦਿਸੀ ਜਾਂਦੀ ਆ, ਉਹ ਤਾਂ ਕਰਾਉਣੀ ਪੈਣੀ ਆ। ਇੱਕ ਬੰਦਾ ਆਇਆ, ਚੱਲ ਤਿੰਨ ਕਿੱਲੇ ਸਵੇਰੇ ਕੱਢੇ, ਤਿੰਨ ਕਿੱਲੇ ਸ਼ਾਮ ਕੱਢ ਦੂਗਾ, ਅਤੇ ਦੂਜੇ ਦਿਨ ਤੱਕ ਸਪਰੇਅ ਮੁੱਕ ਜਾਊਗੀ ਸਾਰੀ, ਠੀਕ ਹੈ।